ਬੰਦਗੀ ਬਗੈਰ ਨਾਮਦੇਵ ਨੂੰ ਕੋਈ ਜਾਣਦਾ ਨਾ, ਬੰਦਗੀ ਬਗੈਰ ਰਵਿਦਾਸ ਮਾਣ ਪਾਉਂਦਾ ਨਾ। ਜੇ ਬੰਦਗੀ ਨਾ ਹੁੰਦੀ, ਨਾ ਤੇ ਕਿਸੇ ਨੇ ਭਗਤ ਕਬੀਰ ਨੂੰ ਜਾਣਨਾ ਸੀ। ਜੇ ਪਿਆਰਿਓ ਬੰਦਗੀ ਨਾ ਕਰਦੇ, ਨਾ ਕੋਈ ਭਗਤ ਧੰਨੇ ਨੂੰ ਜਾਣਨਾ ਸੀ ਕਿਸੇ ਨੇ। ਜਿਨ੍ਹਾਂ ਨੇ ਆਖਿਆ ਭਗਤ ਧੰਨਾ ਜੀ ਨੇ, ਗੋਪਾਲ ਤੇਰਾ ਆਰਤਾ। ਤੁਸੀਂ ਰੋਜ਼ ਆ ਕੇ ਅਰਦਾਸ ਕਰਦੇ ਹੋ, ਹਰ ਐਤਵਾਰ ਨੂੰ ਆਉਂਦੇ ਹੋ, ਸੰਗਰਾਂਦ ਨੂੰ ਤੁਸੀਂ ਆਉਂਦੇ ਹੋ। ਮਹਾਂਪੁਰਖਾਂ ਦਾ ਸਾਲਾਨਾ ਸਮਾਗਮ ਚੱਲ ਰਿਹਾ ਤੇ ਹੁਣ ਵੀ ਸਾਰੇ ਹਾਜ਼ਰੀਆਂ ਭਰ ਰਹੇ ਹੋ। ਕਿਉਂ ਭਰਦੇ ਆ? ਕਿਉਂਕਿ ਉਹਨਾਂ ਨੇ ਬੰਦਗੀ ਕਰੀ। ਆਖੋ ਸਤਨਾਮ
ਵਾਹਿਗੁਰੂ ਜੀ।
ਉਹਨਾਂ ਨੇ ਬੰਦਗੀ ਕਰੀ ਹੈ, ਸਿਮਰਨ ਕਰਿਆ। ਜੇ ਕਿਤੇ ਬੰਦਗੀ ਨਾ ਹੁੰਦੀ ਪਿਆਰਿਓ, ਅਸੀਂ ਮੰਨਦੇ ਨਹੀਂ। ਅਸੀਂ ਤੇ ਸਾਰੇ ਹੀ ਤੁਸੀਂ ਜਾਣਦੇ ਹੋ ਵੀ ਤਰਕਵਾਦੀ ਆ, ਗੱਲ ਗੱਲ ਤੇ ਤਰਕ ਕਰਨ ਵਾਲੇ ਆ। ਜਦੋਂ ਕਮਾਈਆਂ ਵੇਖਦੇ ਆ ਨਾ, ਫੇਰ ਸੀਸ ਝੁਕਦਾ। ਆਖੋ ਸਤਨਾਮ ਫੇਰ ਸਿਰ ਝੁਕਦਾ।
ਵਾਹਿਗੁਰੂ ਜੀ।
ਕਹਿੰਦੇ ਸਰਮਦ ਫਕੀਰ ਜਿਹੜਾ ਜਪਦਾ ਕੀ ਆ, ਗਲੀਆਂ ਦੇ ਵਿੱਚ ਤੁਰਿਆ ਫਿਰਦਾ। ਔਰੰਗਜ਼ੇਬ ਬਾਦਸ਼ਾਹ ਤੇ ਦਾਰਾ ਸ਼ਿਕੋਹ ਦੋਵੇਂ ਸਕੇ ਭਰਾ ਸਨ। ਜਿਹੜਾ ਔਰੰਗਜ਼ੇਬ ਸੀ ਉਹ ਨਾਸਤਕ ਸੀ, ਆਪਣੇ ਆਪ ਨੂੰ ਕਹਾਉਂਦਾ ਤੇ ਸੀ ਵੀ ਮੈਂ ਰੱਬ ਨੂੰ ਮੰਨਦਾ, ਪਰ ਅੰਦਰੋਂ ਕਹਿੰਦੇ ਈਰਖਾ ਕਰਦਾ ਸੀ। ਉਹਦਾ ਭਰਾ ਦਾਰਾ ਸ਼ਿਕੋਹ ਜਿਹੜਾ ਸਾਧੂ ਸੰਤਾਂ ਦੀ ਸੰਗਤ ਕਰਨੀ, ਔਰੰਗਜ਼ੇਬ ਬਾਦਸ਼ਾਹ ਮੰਨਦਾ ਤਾਂ ਸੀ, ਪਰ ਰੱਬ ਦੀ ਹੋਂਦ ਦੇ ਨਾਲ ਉਹ ਧੱਕਾ ਕਰਦਾ ਸੀ। ਰੱਬ ਦੀ ਹੋਂਦ ਨੂੰ ਨਹੀਂ ਸੀ ਮੰਨਦਾ ਵੀ ਰੱਬ ਕੀ ਹੈ, ਪਰਮੇਸ਼ਰ ਕੀ ਹੈ। ਦਾਰਾ ਸ਼ਿਕੋਹ ਰੱਬ ਦੀ ਹੋਂਦ ਨੂੰ ਮੰਨ ਰਿਹਾ ਸੀ। ਇੱਕ ਵਾਰ ਕਹਿੰਦੇ ਕੀ ਹੋਇਆ, ਦਾਰਾ ਸ਼ਿਕੋਹ ਸਰਮਦ ਫਕੀਰ ਦੇ ਨਾਲ ਉਹਦਾ ਉੱਠਣਾ ਬੈਠਣਾ ਸੀ। ਜਦੋਂ ਸਮਾਂ ਮਿਲਦਾ, ਉਹਨੇ ਸਰਮਦ ਫਕੀਰ ਕੋਲ ਚਲਿਆ ਜਾਣਾ, ਸੇਵਾ ਵੀ ਕਰਨੀ ਤੇ ਸਿਮਰਨ ਵੀ ਕਰਨਾ, ਸਾਧੂਆਂ ਦੀ ਸੇਵਾ ਕਰਨੀ। ਕਹਿੰਦੇ ਸਰਮਦ ਫਕੀਰ ਇੱਕ ਨਾਅਰਾ ਲਾਉਂਦਾ ਸੀ, ਦਾਰਾ ਸ਼ਿਕੋਹ ਸੱਚਾ ਪਾਤਸ਼ਾਹ ਹੋ। ਸਮਾਂ ਬੀਤਿਆ, ਜਿਹੜਾ ਦਾਰਾ ਸ਼ਿਕੋਹ ਸੀ ਉਹਦਾ ਕਤਲ ਹੋ ਗਿਆ, ਉਹ ਸਰੀਰ ਛੱਡ ਗਿਆ। ਹੁਣ ਔਰੰਗਜ਼ੇਬ ਦੇ ਕਿਸੇ ਨੇ ਜਾ ਕੇ ਕੰਨਾਂ ਦੇ ਵਿੱਚ ਆਖ ਦਿੱਤਾ, ਸੂਹ ਦੇ ਦਿੱਤੀ, ਕਹਿੰਦੇ ਇੱਕ ਸਰਮਦ ਫਕੀਰ ਆ, ਪਾਗਲਾਂ ਦੀ ਤਰ੍ਹਾਂ ਗਲੀਆਂ ਦੇ ਵਿੱਚ ਫਿਰਦਾ। ਜਿਹੜੇ ਜਪਦੇ ਨੇ ਨਾ, ਜਿਨ੍ਹਾਂ ਨੇ ਰੱਬ ਨੂੰ ਪਾ ਲਿਆ, ਦੁਨੀਆ ਦੇ ਲੋਕ, ਉਹਨਾਂ ਨੇ ਤੇ ਬਾਬੇ ਨਾਨਕ ਨੂੰ ਕਹਿ ਦਿੱਤਾ, ਕੋਈ ਆਖੇ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਗਲੀਆਂ ਦੇ ਵਿੱਚ ਤੁਰਿਆ ਫਿਰਦਾ, ਕਦੇ ਬਸਤਰ ਮਿਲਦੇ ਨੇ ਪਾ ਲਏ, ਨਹੀਂ ਮਿਲੇ ਤੇ ਨਾ ਪਾਏ। ਜੇ ਕੁਝ ਖਾਣ ਵਾਸਤੇ ਮਿਲ ਗਿਆ ਤੇ ਛਕ ਲਿਆ, ਨਹੀਂ ਕਈ ਕਈ ਦਿਨ ਕਹਿੰਦੇ ਭੁੱਖਿਆਂ ਦੇ ਲੰਘ ਜਾਂਦੇ ਨੇ। ਪਰ ਹਰ ਵਕਤ 24 ਘੰਟੇ ਨਾਮ ਦੀ ਲੋਰ ਦੇ ਵਿੱਚ ਆ।